ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ।
ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ।
ਗੱਜ ਕੇ ਭਾਈ, ਗੱਜ ਕੇ ਵਾਹਿਗੁਰੂ। ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ।
ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ।
ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ।
ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ।
ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ। ਆਓ ਆਪਾਂ ਸਾਰੇ ਪਹਿਲਾਂ ਪੰਜ ਸ਼ਬਦਾਂ ਦਾ ਜਾਪ ਕਰੀਏ। ਵੱਡੇ ਮਹਾਂਪੁਰਖ ਇਹ ਸ਼ਬਦਾਂ ਦਾ ਜਾਪ ਕਰਿਆ ਕਰਦੇ ਸੀ। ਅਧਿਆਤਮਿਕ ਤੌਰ ਤੇ ਤਾਂ ਤਰੱਕੀ ਮਿਲਣੀ ਮਿਲਣੀ ਹੈ, ਸੰਸਾਰਿਕ ਤੌਰ ਤੇ ਵੀ ਬਹੁਤ ਤਰੱਕੀ ਇਹ ਸ਼ਬਦਾਂ ਰਾਹੀਂ ਮਿਲਦੀ ਹੈ। ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿੰਦੀ, ਵਿਘਨਾਂ ਦੇ ਨਾਸ ਹੋ ਜਾਂਦੇ, ਰੁਕਾਵਟਾਂ ਮੁਸ਼ਕਲਾਂ ਦੂਰ ਹੁੰਦੀਆਂ। ਸੋ ਆਓ ਸਭ ਤੋਂ ਪਹਿਲਾਂ ਆਰੰਭਤਾ ਆਪਾਂ ਇਹ ਸ਼ਬਦਾਂ ਰਾਹੀਂ ਕਰੀਏ। ਪਹਿਲਾਂ ਦਾਸ ਬੋਲੇਗਾ, ਉਸ ਤੋਂ ਬਾਅਦ ਸਾਰੀ ਸੰਗਤ ਨੇ ਸ਼ਬਦਾਂ ਦਾ ਜਾਪ ਕਰਨਾ। ਇੱਕ ਵਾਰੀ ਦਾਸ ਬੋਲਿਆ ਕਰੇਗਾ, ਦੂਜੀ ਵਾਰੀ ਸਾਰੀ ਸੰਗਤ ਰਸਨਾ ਨੂੰ ਪਵਿੱਤਰ ਕਰਨਾ ਆਪਾਂ। ਸੋ ਆਓ ਪਹਿਲਾਂ ਪੰਜ ਸ਼ਬਦਾਂ ਦਾ ਜਾਪ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਵਿਚਰ ਮੂਲ ਨਾ ਥੁੜੀਂਦੋ, ਵਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ, ਖਾਏ ਖਰਚ ਤਨ ਮਾਲ। ਪੌੜੀ। ਜਾਂ ਤੂੰ ਮੇਰਾ ਵੱਲ ਹੈ, ਤਾਂ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ। ਲਖਮੀ ਤੋਟ ਨ ਆਵਈ,
ਲਖਮੀ ਤੋਟ ਨਾ ਆਵਈ।
ਖਾਏ ਖਰਚ ਰਹੰਦਾ, ਲੱਖ 84 ਮੇਦਨੀ,
ਖਾਏ ਖਰਚ ਰਹੰਦਾ। ਲੱਖ 84 ਮੇਦਨੀ।
ਸਭ ਸੇਵ ਕਰੰਦਾ,
ਸਭ ਸੇਵ ਕਰੰਦਾ।
ਇਹ ਵੈਰੀ ਮਿੱਤਰ ਸਭ ਕੀਤਿਆਂ,
ਇਹ ਵੈਰੀ ਮਿੱਤਰ ਸਭ ਕੀਤਿਆਂ।
ਮੈਂ ਮੰਗੈ ਮੰਦਾ, ਲੇਖਾ ਕੋਈ ਨਾ ਪੁੱਛਈ,
ਮੈਂ ਮੰਗੈ ਮੰਦਾ। ਲੇਖਾ ਕੋਈ ਨਾ ਪੁੱਛਈ।
ਜਾਂ ਹਰ ਬਖਸ਼ੰਦਾ, ਆਨੰਦ ਪਿਆ ਸੁਖ ਪਾਇਆ,
ਜਾਂ ਹਰ ਬਖਸ਼ੰਦਾ। ਆਨੰਦ ਪਿਆ ਸੁਖ ਪਾਇਆ।
ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰਿਆ,
ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਆ।
ਜਾਂ ਤੁਧ ਪਾਵੰਦਾ,
ਜਾਂ ਤੁਧ ਪਾਵੰਦਾ।
ਗੌੜੀ ਮਹੱਲਾ ਪੰਜਵਾਂ।
ਗੌੜੀ ਮਹੱਲਾ ਪੰਜਵਾਂ।
ਫਿਰ ਕਰ ਬੈਸੋ ਹਰ ਜਨ ਪਿਆਰੇ,
ਫਿਰ ਕਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ,
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ,
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ,
ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸਾ ਸਾ ਵਸ ਕਰ ਦੀਨੇ,
ਬਾਦਸ਼ਾਹ ਸਾ ਵਸ ਕਰ ਦੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ,
ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ,
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗ ਮਿਲ ਕੀਨੋ ਦਾਨ,
ਸਾਧ ਸੰਗ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰਯਾਮੀ,
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ,
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਬਿਲਾਵਲ ਮਹੱਲਾ ਪੰਜਵਾਂ।
ਬਿਲਾਵਲ ਮਹੱਲਾ ਪੰਜਵਾਂ।
ਤਾਤੀ ਵਾਉ ਨ ਲਗਈ,
ਤਾਤੀ ਵਾਉ ਨ ਲਗਈ।
ਪਾਰ ਬ੍ਰਹਮ ਸਰਣਾਈ,
ਪਾਰ ਬ੍ਰਹਮ ਸਰਣਾਈ।
ਚਉ ਗਿਰਦ ਹਮਾਰੇ RAM ਕਾਰ,
ਚਉ ਗਿਰਦ ਹਮਾਰੇ ਨਾਮ ਕਾਰ।
ਦੁੱਖ ਲੱਗੇ ਨਾ ਭਾਈ,
ਦੁੱਖ ਲਗੇ ਨਾ ਭਾਈ।
ਸਤਿਗੁਰ ਪੂਰਾ ਭੇਟਿਆ,
ਸਤਿਗੁਰ ਪੂਰਾ ਭੇਟਿਆ।
ਜਾਂ ਬਣਤ ਬਣਾਈ, RAM ਨਾਮ ਔਖਦ ਦੀਆ,
ਬਣਤ ਬਣਾਈ। ਰਾਮ ਨਾਮ ਔਖਦ
ਏਕਾ ਲਿਵ ਲਾਈ।
ਏਕਾ ਲਿਵ ਲਾਈ।
ਰਾਖ ਲਿਏ ਤਿਨ ਰਖਣ ਹਾਰ।
ਰਾਖ ਲਿਏ ਤਿਨ ਰਖਣ ਹਾਰ।
ਸਭ ਬਿਆਧ ਮਿਟਾਈ।
ਸਭ ਬਿਆਧ ਮਿਟਾਈ।
ਕਹੁ ਨਾਨਕ ਕਿਰਪਾ ਭਈ।
ਕਹੁ ਨਾਨਕ ਕਿਰਪਾ ਭਈ।
ਪ੍ਰਭ ਭਏ ਸਹਾਈ।
ਪ੍ਰਭ ਭਏ ਸਹਾਈ।
ਰਾਖ ਲਿਏ ਤਿਨ ਰਖਣ ਹਾਰ।
ਰਾਖ ਲਿਏ ਤਿਨ ਰਖਣ ਹਾਰ।
ਸਭ ਬਿਆਧ ਮਿਟਾਈ।
ਸਭ ਬਿਆਧ ਮਿਟਾਈ।
ਕਹੁ ਨਾਨਕ ਕਿਰਪਾ ਭਈ।
ਕਹੁ ਨਾਨਕ ਕਿਰਪਾ ਭਈ।
ਪ੍ਰਭ ਭਏ ਸਹਾਈ।
ਪ੍ਰਭ ਭਏ ਸਹਾਈ।